ਦੋਸਤੋ, ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਵੀਰ ਭੈਣ ਭਰਾਵਾਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰੇ ਹੀ ਮੇਰੇ ਭਗਤਾਂ ਨੂੰ ਜੈ ਮਾਤਾ ਦੀ।
ਮਾਤਾ मैसर खाने वाली आपकी हर मनोकामना पूरी करे। कृपया माता जी के दर्शन लाइन में ही करें, प्रसाद को नीचे मत गिराएं।
ਆਪਾਂ ਦੋਸਤੋ ਅੱਜ ਮਾਈਸਰਖਾਨੇ ਮਾਤਾ ਦੇ ਮਿੱਟੀ ਕੱਢਣ ਆਏ ਸੀ, ਸੋਚਿਆ ਕਿ ਕੁਛ ਤੁਹਾਨੂੰ ਵੀ ਦਰਸ਼ਨ ਕਰਵਾ ਦਈਏ।
कृपया कड़ाह प्रसाद महावीर दल के वॉलंटियरों को बाहर पकड़ाएं। धन्यवाद।
ਤੇਰੇ ਦਰਸ਼ਨ ਕਰਾਂਗੇ ਸਾਰੀ ਰਾਤ, ਤੇਰੇ ਦਰਸ਼ਨ ਕਰਾਂਗੇ ਸਾਰੀ ਰਾਤ, ਮਈਆ ਜੀ ਅਜੇ ਦਿਨ ਨਾ ਚੜੇ।
ਮਾਈਸਰਖਾਨਾ ਮਾਤਾ ਦਾ ਮੇਲਾ ਭਰਦਾ,
ਤੇਰੇ ਦਰਸ਼ਨ ਕਰਾਂਗੇ ਸਾਰੀ ਰਾਤ, ਤੇਰੇ ਦਰਸ਼ਨ ਕਰਾਂਗੇ ਸਾਰੀ ਰਾਤ, ਮਈਆ ਜੀ ਅਜੇ ਦਿਨ ਨਾ ਚੜੇ।
ਦਰਸ਼ਨ ਕਰਾਂਗੇ ਸਾਰੀ ਰਾਤ।
ਦਿਲ ਖੋਲ ਕੇ ਕਰਾਂਗੇ ਗੱਲਬਾਤ, ਦਿਲ ਖੋਲ ਕੇ ਕਰਾਂਗੇ ਗੱਲਬਾਤ, ਦਿਲ ਖੋਲ ਕੇ ਕਰਾਂਗੇ ਗੱਲਬਾਤ, ਮਈਆ ਜੀ ਅਜੇ ਦਿਨ ਨਾ ਚੜੇ।
ਦੋਸਤੋ, ਇੱਧਰ ਸਰੋਵਰ ਦੇ ਵਿੱਚ ਸੰਗਤ ਇਸ਼ਨਾਨ ਕਰੀ ਜਾਂਦੇ ਮਾਤਾ ਦੇ ਭਗਤ ਪਿਆਰੇ। ਉਹ ਸਾਹਮਣੇ ਸਰਵਣ ਕਾ ਧਰਮਸ਼ਾਲਾ ਦੁਰਗਾ ਮੰਦਿਰ, ਜੀ ਆਇਆਂ ਨੂੰ,
जय माता दी, जय माता दी, जय माता दी।
ਜੈ ਮਾਤਾ ਦੀ।
माता मैसर खाने वाली की जय, माता मैसर खाने वाली की जय, माता मैसर खाने वाली की जय।
ਆ ਦੋਸਤੋ, ਇੱਧਰ ਮਾਤਾ ਦੀ ਮਿੱਟੀ ਨਿਕਲਦੀ ਆ।
मेले में आए हुए श्रद्धालुओं का श्री सनातन धर्म पंजाब महावीर हार्दिक स्वागत करता है।
ਮਾਤਾ ਰਾਣੀ ਸਾਰੇ ਵੀਡੀਓ ਦੇਖਣ ਵਾਲੇ ਵੀਰ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮਨੋਕਾਮਨਾ ਪੂਰੀਆਂ ਕਰੇ।
श्री सनातन धर्म पंजाब महावीर दल की ओर से शुद्ध देसी घी के प्रसाद की स्टॉल लगाई गई है।
ਦੋਸਤੋ, ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਜੇ ਵੀਡੀਓ ਵਧੀਆ ਚੰਗੀ ਲੱਗੇ ਤਾਂ ਅੱਗੇ ਭਰਾ ਬਣ ਕੇ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰੋ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦੱਸਿਓ।
कृपया शुद्ध देसी घी का प्रसाद मंदिर की स्टॉल से ही लें। श्रद्धालुओं को विनती है कि अपने गहनों का ध्यान।
ਜੈ ਮਾਂ ਸ਼ੇਰਾਂ ਵਾਲੀ, ਜੈ ਮਾਤਾ ਦੀ।